ਇਸ ਵੇਲੇ ਵੱਡਾ ਢਿੱਪ ਨੇ ਪੰਜਾਬ ਦੇ ਲੋਕਾਂ ਦੇ ਫਾਇਦੇ ਕਰਤੇ ਪਰ ਦੁਕਾਨਦਾਰ ਚਿੰਤਾ ਚ ਪੈ ਗਿਆ ਹੁਣ ਦੁਕਾਨਦਾਰਾਂ ਨੇ 200 400 500 800 ਵਾਲੇ ਸੂਟਾਂ 'ਚ ਹਜ਼ਾਰਾਂ ਵਾਲੇ ਤਾਂ ਹੱਥ ਖੜੇ ਕਰਤੇ ਪਰ ਉਸ ਤੋਂ ਭਾਰੇ-ਭਾਰੇ ਕੋਈ 1500 2000 4000 5000 ਦੇ ਸੂਟਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਲੋਕਾਂ ਦੀ ਲੁੱਟ ਸ਼ੁਰੂ ਕਰਤੀ ਆ ਅੱবি ਆਜ ਕੋਈ 3500 ਦਾ ਵੇਚੀ ਜਾਂਦਾ ਕੋਈ 2000 ਦਾ ਕੋਈ 2200 ਦਾ ਇੱਥੇ ਮਿਲੂ 895 ਰੁਪਏ ਦਾ ਦੋਸਤ ਜੀ ਦੇਖੋ ਕਿੰਨੇ ਕਿੰਨੇ ਸੜੀ ਚੁਣੀਆਂ ਆ ਚੁੱਕੀਆਂ ਚਨਾਉਣ ਦੀਆਂ ਆ ਜਿਹੜਾ ਮਾਰਕੀਟ ਮੈਂ ਕਹਿਆ 2500 ਆਪਾਂ ਦੇਣਾ ਸਿਰਫ 1800 ਤੇ 500 ਰੁਪਏ ਵਿੱਚ ਜੀ ਵੱਡਾ ਡੀਪੂ ਬੰਗਾ ਤੇ ਹੋਣਾ ਇਹ 6500 ਦਾ ਸੂਟ ਨਹੀਂ ਅਸੀਂ ਦੇਣਾ ਇਹ ਤੁਹਾਨੂੰ ਅਸੀਂ ਦੇਣਾ ਸਿਰਫ 2250 ਦੇ ਵਿੱਚ ਜਦੋਂ ਤੁਸੀਂ ਬਾਜ਼ਾਰ 'ਚ ਜਾਂਦੇ ਆ 2-2000 ਰੁਪਏ ਦੀ ਸਟਿਚਿੰਗ ਹੈਗੀ ਆ 25-2500 ਰੈਂਟ ਹੈਗਾ ਪਰ ਤੁਸੀਂ ਸਾਡੇ ਕੋਲ ਆਓ ਸਿਰਫ 1300 ਦੇ ਵਿੱਚ ਸ਼ਰਾਰਾ ਸੂਟ ਰੈਡੀ ਮੇਡ ਸਿਚ ਕੀਤਾ ਲੈ ਕੇ ਜਾਓ ਆ ਫਰੰਟ ਚੈੱਕ ਕਰ ਲਓ ਤੁਸੀਂ ਆ ਤੁਸੀਂ ਕਰ ਲੋ ਬੈਕ ਚੈਕ ਤੇ ਹੁਣ ਇਹਦਾ ਪ੍ਰਾਈਸ ਤੁਸੀਂ ਚੈੱਕ ਕਰ ਲੋ 550 ਰੁਪਿਆ ਨਹੀਂ ਲੈਣਾ ਹੈ ਅਸੀਂ ਤੁਹਾਨੂੰ ਦਵਾਂਗੇ ਸਿਰਫ 2500 ਤੁਸੀਂ ਦੇਖ ਲਓ ਵੀ ਚਾਰੇ ਪਾਸੇ ਬੜਾ ठाਠਾ ਮਾਰਦਾ ਇਕੱਠ ਲੋਕ ਦੂਰੋਂ ਦੂਰੋਂ ਸਵੇਰੇ ਆਉਂਦੇ ਆ 7 ਵਜੇ 7:30 ਵਜੇ 8 ਵਜੇ ਵੱਡਾ ਮੇਲਾ ਲੱਗ ਜਾਂਦਾ ਪਰ ਅਸੀਂ ਕੈਨੇਡਾ ਤੋਂ ਵੀ ਇਹਨਾਂ ਨੂੰ ਜਾਣਦੇ ਹੈਗੇ ਤਾਂ ਪਹਿਲੀ ਵਾਰੀ ਆਈ ਹੈਗੀ ਮੇਰੇ ਭੂਆ ਜੀ ਤਾਂ ਹਮੇਸ਼ਾ ਇੱਥੇ ਸ਼ਾਪਿੰਗ ਕਰਦੇ ਆ ਪਰ ਮੈਂ ਅੱਜ ਪਹਿਲੀ ਵਾਰੀ ਤਾਂ ਆਈ ਆ ਭੂਆ ਜੀ ਕਹਿੰਦੇ ਜਿੰਨਾ ਬੇਲੇ ਸਿਰ ਜਾਵਾਂਗੇ ਓਨਾ ਹੀ ਵਧੀਆ ਫਿਰ ਕਹਿੰਦੇ ਦਿਨੇ ਦਾ ੱਟਕਾ ਹੀ ਪੈਂਦਾ ਹੁੰਦਾ ਕੋਈ 8500 ਨਹੀਂ ਕੋਈ 9 ਭਾਵੇਂ ਲੈ ਲੈਣਾ ਜਿਹੜਾ ਤੁਸੀਂ ਲੱਖ ਰੁਪਏ ਦਾ ਕੱਪੜਾ ਬਾਜ਼ਾਰ 'ਚ ਇੱਥੇ 30-35 ਹਜ਼ਾਰ 'ਚ ਮਿਲ ਜਾਣਾ ਆ 3000 3500 ਮੈਂ ਤਾਂ ਆਪਾਂ 2395 ਦੇਣਾ ਭਾਜੀ ਇਹ ਹੂੰ ਭਾਈ ਆਪਾਂ ਜਿਹੜਾ ਸੀਤਾ ਸਰਾਹ ਦੇਣਾ ਹੈਗਾ ਮਾਰਕੀਟ ਮੈਂ ਤਾਂ 5-6 ਹਜ਼ਾਰ ਦਾ ਆਪਾਂ ਤੁਹਾਨੂੰ ਦੇਣਾ ਸਿਰਫ 4500 ਰੁਪਏ ਵਿੱਚ ਵਾਈਂ ਚਲਾ ਚੁੱਕੇ ਫਰੰਟ ਦੇਖੋ ਤੇ ਨਾਲ ਦੇਖੋ ਬੈਗ ਦੇਖੋ ਇਹ ਵੀ ਆਪਾਂ ਜਿਹੜਾ ਸੀਤਾ ਹੈ ਸਿਰਫ 2800 ਦਾ ਆਪਣਾ ਬਾਜ਼ਾਰ ਦੇ ਦਾ 8000 9000 ਪਰ 2695 ਦੇ ਵਿੱਚ ਤੁਸੀਂ ਇੱਥੋਂ ਲੈ ਜਾਓ ਮੈਂ ਨੈਟ ਤੇ ਬਹੁਤ ਘੱਟ ਸ਼ਾਪਿੰਗ ਕਰਦੀ ਆ ਜੇ ਕੋਈ ਮੈਨੂੰ ਨੈਟ ਤੇ ਸੂਟ ਦਿਖਾ ਲੇ ਵੀ ਹੈ ਜੀ 200 ਰੁਪਏ ਦਾ ਜਾਂ 500 ਦਾ ਮੈਂ ਕਹਾਂਗੀ ਆ ਛੱਡੇ ਦੋ ਦਿਨ ਪਹਿਣਾ ਨਿਕਾ ਤੇ ਪਰ ਮੈਂ ਦੇਖਣਾ ਚਾਹੁੰਦੀ ਸੀ ਜੋ ਮੈਂ ਦੇਖਣ ਲਈ ਆਈ ਇੱਥੇ ਮੈਂ ਕਿਹਾ ਦੇਖਦੇ ਆ ਪਰ ਦੇਖਦੇ ਦੇਖਦੇ ਸ਼ਾਪਿੰਗ ਕਾਫੀ ਹੋ ਗਈ ਬਜ਼ਾਰ 'ਚ 15000 ਵੱਡਾ ਡੀਪਾ ਰੇਟ ਹੈਗਾ ਸਿਰਫ 4000 ਚੰਡੀਗੜ੍ਹ ਮੁਹਾਲੀ ਤੁਸੀਂ ਜਾਣਿਓ ਇਹ ਚੀਜ਼ਾਂ 35 35000 40 4000 ਰੁਪਏ ਦੇ ਵਿੱਚ ਪਰ ਜਦੋਂ ਤੁਸੀਂ ਇੱਥੇ ਆਉਣਿਓ ਇਥੇ ਰਾਬਸ ਫਾਇਦਾ ਹੀ ਫਾਇਦਾ ਹੈ ਨਾ ਫਰਾਂਟ ਰੇਟ ਬਾਜ਼ਾਰ ਚ 12000 ਸਾਡੇ ਕੋਲੋਂ ਲੈ ਜਾਓ ਸਿਰਫ 3000 ਰੁਪਏ ਚ ਲੋਜੀ ਇਸ ਵੇਲੇ ਵੱਡਾ ਡਿਪ ਨੇ ਪੰਜਾਬ ਦੇ ਲੋਕਾਂ ਦੇ ਫਾਇਦੇ ਕਰਤੇ ਪਰ ਦੁਕਾਨਦਾਰ ਚਿੰਤਾ ਚ ਬੈ ਗਏ ਹੁਣ ਦੁਕਾਨਦਾਰਾਂ ਨੇ 200 400 500 800 ਵਾਲੇ ਸੂਟਾਂ 'ਚ ਹਜ਼ਾਰਾਂ ਵਾਲੇ ਤਾਂ ਹੱਥ ਖੜੇ ਕਰਤੇ ਪਰ ਉਸ ਤੋਂ ਭਾਰੇ-ਭਾਰੇ ਕੋ 1500 2000 4000 5000 ਦੇ ਸੂਟਾਂ ਦੇ ਵਿੱਚ ਬਹੁਤ ਵੱਡੇ ਪੱਦਰ ਦੇ ਪੰਜਾਬ ਦੇ ਲੋਕਾਂ ਦੀ ਲੁੱਟ ਸ਼ੁਰੂ ਕਰਤੀ ਆ ਸੋ ਅੱਜ ਅਸੀਂ ਉਹਦਾ ਵੀ ਤੋੜ ਲੱਭਦੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਭਾਰੇ-ਭਾਰੇ ਸੂਟਾਂ ਦੇ ਵਿੱਚ ਹੀ ਫਾਇਦੇ ਕਰਾਉਣੇ ਆ ਸਰ ਜਿਹੜੇ ਸੂਟ 200 400 800 ਹਜ਼ਾਰ ਤੱਕ ਤੁਸੀਂ 2 ਰੁਪਏ 5 ਰੁਪਏ 10 ਰੁਪਏ ਮਾਰ ਜਾਂਦੇ ਵਿੱਚ ਦੁਕਾਨਦਾਰ ਹੱਥ ਖੜੇ ਕਰਕੇ ਕਹਿੰਦੇ ਵੀ ਸਾਡੇ ਤੋਂ ਹੁਣ ਨਹੀਂ ਇਦਾਂ ਦੇ ਕੰਮ ਹੁੰਦੇ ਪਰ 1500 2000 'ਚ ਬਣਾਉਣੀ ਕੰਮ ਚੱਕਦਾ ਲੋਕਾਂ ਨੂੰ ਬੜਾ 2 2000 ਵਾਲੇ 4000 ਤੇ 1500 ਵਾਲੇ 3500 ਸੂਟ ਵੇਚ ਰਹੇ ਆ ਸੋ ਖਾਸ ਡਿਮਾਂਡ ਸੀਗੀ ਲੋਕਾਂ ਦੀ ਕਹਿੰਦੇ ਸਾਨੂੰ ਭਾਰੇ ਸੂਟਾਂ ਦੇ ਉੱਤੇ ਇੱਕ ਵੀਡੀਓ ਬਣਾ ਦਿਓ ਸਾਨੂੰ ਦੱਸੋ ਵੱਡਾ ਡੀਪੂ ਦੇ ਕਿਹੜੀ ਵੈਰਾਈਟੀ ਹੈਗੀ ਤੇ ਕਿੱਦਾਂ ਦੇ ਫਾਇਦੇ ਕੀਤੇ ਜਾ ਰਹੇ ਲੋਕਾਂ ਦੇ ਜੀ ਜਿਹੜੇ ਸੂਟ ਬਾਜ਼ਾਰ ਦੇ ਵਿੱਚ 3000 3500 4000 ਸਾਡੇ ਕੋਲ ਮਿਲਦੇ ਆਗੇ 895 ਆ ਦੇਖੋ ਆ ਫੋਟੋ ਵਾਲਾ ਸੂਟ ਆ ਬਿਯਾਰ ਚ ਕੋਈ 3500 ਦਾ ਵੇਚੀ ਜਾਂਦਾ ਕੋਈ 2000 ਦਾ ਕੋਈ 2500 ਦਾ ਇੱਥੇ ਮਿਲੂ 895 ਰੁਪਏ ਤੋਂ ਸਟਾਰਟ ਹੋ ਜਾਂਦੇ ਆ ਔਰ ਇਹ ਹੈਂਡਵਰਕ ਕਢਾਈ ਆ ਪਿਓਰ ਕਰੇਵ ਦੇ ਵਿੱਚ ਸੂਟ ਆ ਸਾਰੀਆਂ ਇੱਕ ਤੋਂ ਇੱਕ ਵਧੀਆ ਵੈਰਾਈਟੀਆਂ 1000 ਰੁਪਏ ਦੀ ਰੇਂਜ ਦੇ ਵਿੱਚ ਆ ਸੋ ਆ ਵੀ ਬੜੇ ਸੋਹਣੇ ਡਿਜ਼ਾਈਨ ਆ ਜੇ ਬਾਜ਼ਾਰ ਚ ਪਤਾ ਕਰੀਏ ਤੇ 4 4000 4500 ਤੋਂ ਸਟਾਰਟਿੰਗ ਹੁੰਦੀ ਆ ਆ ਤੁਸੀਂ ਦੇਖ ਲਓ ਨਵੇਂ ਡਿਜ਼ਾਈਨ ਆਏ ਹੈਗੇ ਆ ਸੋ ਇਹਦਾ ਵੀ ਕਿੰਨਾ ਕੁ ਫਰਕ ਹੈਗਾ ਸਾਰੇ 11200 ਦੀ ਰੇਂਜ ਚ ਆ ਗਏ ਹੈਗੇ ਆ ਆ ਵੈਰਾਈਟੀ ਤੁਸੀਂ ਦੇਖੋ ਇਹ ਬਾਜ਼ਾਰ ਮਿਲੂਗੀ ਕੋਈ 10000 ਮੰਗੀ ਜਾਂਦਾ ਕੋਈ 15000 ਮੰਗੀ ਜਾਂਦਾ ਸਾਡਾ ਰੇਟ ਹੈਗਾ ਸਿਰਫ 2200 ਤੇ 50 ਰੁਪਏ ਆ ਦੇਖੋ 2250 ਰੁਪਏ ਦੇ ਵਿੱਚ ਇੱਥੇ ਤੁਹਾਡਾ ਅਸੀਂ ਹੈ ਨਾ ਇਹ ਨਹੀਂ ਵੀ ਤੁਹਾਨੂੰ ਮੂਰਖ ਬਣਾਈਈਏ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਾਤਾ 8500 8000 9500 9200 ਐਦਾਂ ਦੁਕਾਨਦਾਰ ਮੰਗਦਿਆ ਇਹ ਪਹਿਲਾ ਸ਼ੋਅਰੂਮ ਆ ਪੰਜਾਬ ਦਾ ਜਿੱਥੇ ਤੁਹਾਨੂੰ 2250 ਦੇ ਵਿੱਚ ਦੇ ਰਹੇ ਆ ਔਰ ਇਹਦੇ ਵਿੱਚ ਡਿਜ਼ਾਈਨ ਇੰਨੇ ਆ ਚੁੱਕੇ ਆ ਇੱਕ ਵਾਰੀ ਤੁਹਾਨੂੰ ਦਿਖਾਣੇ ਡਿਜ਼ਾਈਨ ਹਜ਼ਾਰਾਂ ਡਿਜ਼ਾਈਨ ਚ ਆ ਚੁੱਕੇ ਆ ਔਰ ਰੇਟ ਸਾਰਾ 2250 ਅੱਛਾ ਸੂਟਾਂ ਦੇ ਵਿੱਚ ਤੇ ਚਲੋ ਮੈਂ ਡਿਜ਼ਾਈਨ ਵੀ ਦੇਖੂਗਾ ਸਾਰਾ ਕੁਝ ਦੇਖੂ ਸੋ ਲਵਾ ਰੈਡੀमेड ਡਰੈਸਾਂ ਦੇ ਵਿੱਚ ਸ਼ਰਾਰੇ ਗ੍ਰੈਂਜ ਵੀ ਕੋਈ ਨਵੀਂ ਹੈਗੀ ਵੈਰਾਈਟੀ ਆਈ ਆਪਣੇ ਕੋ ਸ਼ਰਾਰਿਆਂ ਦੇ ਵਿੱਚ ਲਹਿੰਗਿਆਂ ਦੇ ਵਿੱਚ ਗਰਾਰਿਆਂ ਦੇ ਵਿੱਚ ਇੰਨੀ ਕੁ ਵੈਰਾਈਟੀ ਆ ਚੁੱਕੀ ਜਿਹੜੇ ਬਾਜ਼ਾਰ ਲੋਕੀ 25-25000 ਰੁਪਏ ਖਰਤੇ ਹੁਣ ਉਹਨਾਂ ਨੂੰ ਖਰਚਣ ਦੀ ਲੋੜ ਨਹੀਂ ਪੈਂਦੀ ਹੁਣ ਉਹ 4000 3500 4500 ਸਾਡੇ ਕੋਲ 1300 ਰੁਪਏ ਦਾ ਸ਼ਰਾਰਾ ਵੀ ਅੰਨਾ ਵਧੀਆ ਆ ਗਿਆ ਜਿਹੜਾ ਬਾਜ਼ਾਰ 'ਚ 3000 ਤੋਂ ਘੱਟ ਨਹੀਂ ਮਿਲਦਾ ਹੈਗਾ ਸੋ ਹਰ ਰੇਂਜ ਦੇ ਵਿੱਚ ਤੁਹਾਡਾ ਫਾਇਦਾ ਇਦੇ ਵਿੱਚ ਜਿਹੜੀ ਮਰਜੀ ਵੈਰਾਈਟੀ ਲੋ ਪਰ ਕੋਸ਼ਿਸ਼ ਲੋਕਾਂ ਨੂੰ ਇੱਕੋ ਹੀ ਰਿਕੁਐਸਟ ਕੀਤੀ ਜਾਂਦੀ ਕਿ ਵੀ ਸਵੇਰੇ ਥੋੜਾ ਜਲਦੀ ਆਣ ਕਿਉਂਕਿ ਬਾਅਦ ਚ ਰਸ਼ ਪੈ ਜਾਂਦਾ ਪੂਰੀ ਵੈਰਾਈਟੀ ਦਿਖਾਣੀ ਹੁੰਦੀ ਹੈਗੀ ਜੀ ਸਵੇਰੇ 7 ਵਜੇ ਓਪਨ ਹੋ ਜਾਂਦਾ ਸੋ ਇਸ ਕਰਕੇ 10 ਵਜੇ ਤੱਕ ਓਪਨ ਰਹਿੰਦਾ ਕੋਸ਼ਿਸ਼ ਕਰਕੇ ਲੋਕੀ ਜਿਆਦਾ ਸਵੇਰੇ ਆਂਦੀ ਕੋਸ਼ੇ ਕਰਨ ਜੇ ਵੈਰਾਈਟੀ ਪੂਰੀ ਦੇਖਣੀ ਹੈ ਸੋ ਅੱਜ ਦੀ ਵੀਡੀਓ ਧਿਆਨ ਦੇ ਨਾਲ ਦੇਖ ਲਿਓ 5 5000 ਰੁਪਇਆ ਇੱਕ ਇੱਕ ਸੂਟ 'ਤੇ ਤੁਹਾਡਾ ਫਾਇਦਾ ਕਰਨਾ ਤੁਸੀਂ ਦੇਖ ਲਓ ਵੀ ਚਾਰੇ ਪਾਸੇ ਬੜਾ ਠਾਠਾ ਮਾਰਦਾ ਇਕੱਠ ਲੋਕ ਦੂਰੋਂ ਦੂਰੋਂ ਸਵੇਰੇ ਆਉਂਦੇ ਆ 7 ਵਜੇ 7:30 ਵਜੇ 8 ਵਜੇ ਵੱਡਾ ਮੇਲਾ ਲੱਗ ਜਾਂਦਾ ਪਰ ਜਦੋਂ ਤੁਸੀਂ ਬਜ਼ਾਰਾਂ 'ਚ ਜਾਂਦੇ ਆ ਤਾਂ ਦੁਕਾਨਦਾਰ 10:30 ਦਾ ਸ਼ਟਰ ਚੱਕਦੇ ਆ ਪਰ ਇੱਥੇ ਤੁਸੀਂ ਸਾਰੇ ਪਾਸੇ ਕੈਮਰਾ ਘੁਮਾ ਦਿਓ ਪੰਜਾਬ ਹਰਿਆਣਾ ਰਾਜਸਥਾਨ ਮਤਲਬ ਦੂਰੋਂ ਦੂਰੋਂ ਲੋਕ ਆਏ ਹੋਏ ਆ ਜੇ ਤੁਸੀਂ ਫਾਇਦਾ ਲੈਣਾ ਇੱਥੇ ਆ ਜਾਓ ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਤੁਹਾਡੇ ਫਾਇਦੇ ਹੋਣੇ ਆ। ਸੋ ਅੱਜ ਵੈਰਾਈਟੀਆਂ ਦਿਖਾਉਣੇ ਤੁਹਾਨੂੰ ਆਪਾਂ। ਸੋ ਪਾਜੀ ਵੈਰਾਈਟੀਆਂ ਇਦਾਂ ਨਹੀਂ ਦਿਖਾਏ ਲੋਕ ਖੁਸ਼ ਹੋਏ ਤੇ ਲੋਕਾਂ ਦਾ ਫਾਇਦਾ ਵੀ ਹੋਵੇ। ਮਤਲਬ ਹਰ ਸੂਟ ਪਿੱਛੇ 1500 2000 ਦਾ ਬਜਾਰ ਨਾਲ ਫਰਕ ਕੱਢ ਦਿਓ ਅੱਜ। ਪਾਜੀ ਬੱਡਾ ਢੀਪ ਨੂੰ ਪਤਾ ਫਰਕੇ ਕੱਢਦਾ ਆ ਰਿਹਾ। ਫਾਇਦੇ ਬੱਡਾ ਢੀਪ ਨੇ ਪਹਿਲਾਂ ਵੀ ਕੀਤੇ ਫਾਇਦੇ ਹੁਣ ਵੀ ਕਹਿੰਦੇ ਫਾਇਦੇ ਕਰਦੇ ਰਹਿਣਾ ਵੀ ਹੈਗਾ। ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਹੈਗਾ। ਪਿਓਰ ਕਰੇਵ ਦਾ ਸੂਟ ਆ ਚੁੱਕਾ ਹੈਗਾ। ਡੈਨੇ ਸੋਨੇ ਸੋਨੇ ਵਰਕ ਆ ਚੁੱਕਿਆ ਆਪਾਂ ਦੇਣਾ ਸਿਰਫ 1800 ਤੇ 50 ਰੁਪਏ ਦੇ ਵਿੱਚ ਜੀ ਸੋ ਦੇਖੋ ਜੀ 1850 ਰੁਪਏ ਦੇ ਵਿੱਚ ਦੇ ਰਹੇ ਆ ਆ ਕਲਰ ਤੁਸੀਂ ਚੈੱਕ ਕਰੋ ਬੜੇ ਸੋਹਣੇ ਸੋਹਣੇ ਕਲਰ ਹੈਗੇ ਆ ਫਰਕ ਤੁਸੀਂ ਹੁਣ ਆਪ ਚੈੱਕ ਕਰ ਲਓ ਮਤਲਬ 2 2000 ਰੁਪਏ ਬਜ਼ਾਰ ਨਾਲੋਂ ਸਸਤਾ ਕਰਤਾ ਸੂਟ ਕਲਰ ਜਿੰਨੇ ਮਰਜ਼ੀ ਲੈ ਕੇ ਜਾ ਸਕਦੇ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ 1850 ਜਮਾਰਾ ਬਾਅਦ ਵਿੱਚ ਵੱਡੀਆਂ ਵੱਡੀਆਂ ਆਫਰਾਂ ਲਾਤੀ ਹੈਗੀਆਂ ਮਹਾਰਾਜ ਨੂੰ ਪਤਾ 10 ਦਾ 15 ਰੁਪਏ 20 ਵੀ ਬੇ ਮਾਰ ਜਾਪਾ ਕਰੀਦਾ ਕੰਮ ਤੇ ਮਹਾਰਾਜ ਸ਼ਾਮ ਤੱਕ ਹਜ਼ਾਰਾਂ ਪੀਸ ਵੇਚੀ ਰਹਿ ਗਿਆ ਦੇਖੋ ਜੀ ਕੋਈ ਤਾਂ ਇਹਨੂੰ ਕਹਿੰਦਾ 6500 ਰੁਪਏ ਬਾਜ਼ਾਰ 'ਚ ਤੁਸੀਂ ਹੁਣ ਆਪ ਦੇਖ ਲਓ ਜਿਹੜੀਆਂ ਲੇਡੀਜ਼ ਜਾਂਦੀਆਂ ਦੁਕਾਨਾਂ ਤੇ ਇਹੋ ਹੀ ਸੂਟ ਤੁਸੀਂ ਦੇਖਦੇ ਹੋ ਕੋਈ ਕੋਸ਼ ਤੇ ਕੋਈ ਕੁਛ ਪਰ ਤੁਸੀਂ ਜਦੋਂ ਵੱਡਾ ਡੀਪੂ ਬੰਗਾ ਤੇ ਹੁਣਾ ਇਹ 1500 ਦਾ ਸੂਟ ਨਹੀਂ ਅਸੀਂ ਦੇਣਾ ਇਹ ਤੁਹਾਨੂੰ ਅਸੀਂ ਦੇਣਾ ਸਿਰਫ 2250 ਦੇ ਵਿੱਚ ਫਾਇਦੇ ਇਦਾਂ ਹੀ ਤੁਹਾਡੇ ਇੱਥੇ ਹੋ ਰਿਹਾ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲੱਗ ਕੇ ਲਾਤਾ ਮਤਲਬ ਅੱਥਾ ਖੋਲਦੇ ਆਂਗੇ ਤੁਹਾਡੀਆਂ ਆ ਦੇਖੋ 2450 ਦਾ ਸੂਟ ਕਿੰਨਾ ਸੋਹਣਾ ਆ ਚੁੱਕਾ ਵਾਵੇ ਵਾ ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕੇ ਨਾਲ ਦੇਖੋ ਮੋਤੀ ਦਾ ਕੰਮ ਕੀਤਾ ਹੈਂਡਵਰਕ ਦੇ ਵਿੱਚ ਆ ਚੁੱਕਾ ਨਾਲ ਦੇਖੋ ਘੇਰੇ ਕਿੰਨੇ ਵਧੀਆ ਆ ਚੁੱਕੇ ਸ਼ਰਟ ਕਿੰਨੀ ਹੈਵੀ ਆ ਚੁੱਕੀ ਹੈਗੀ ਆ ਤੇ ਨਾਲ ਦੇਖੋ ਚੁੰਨੀਆਂ ਕਿੰਨੇ ਕਿੰਨੇ ਸੋਹਣੀਆਂ ਆ ਚੁੱਕੀਆਂ ਖੁੱਲ ਡੁੱਲੀਆਂ ਆਪਾਂ ਤੁਹਾਨੂੰ ਦੇ ਰਹੇ ਸਿਰਫ 2450 ਰੁਪਏ ਵਿੱਚ ਇਹ ਵੀ ਆ ਵੀ ਤੁਸੀਂ ਚੈੱਕ ਕਰ ਲਓ ਕੋਈ 8500 ਨਹੀਂ ਕੋਈ 9000 ਨਹੀਂ ਇਹਦਾ ਵੀ ਰੇਟ ਕਰਤਾ ਸਿਰਫ 2650 ਰੁਪਏ ਵਿੱਚ ਸੂਟ ਆ ਨਾਲ ਹੈਵੀ ਦੁਪੱਟੇ ਆ ਕਲਰ ਹਰ ਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣੇ ਆ ਆ ਦੇਖੋ ਭਾਜੀ 2250 ਦੀ ਰੇਂਜ ਚ ਚਹਿਲ ਕਮ ਜਾ ਦੇਗੇ ਪੂਰਾ ਮਾਰੇ ਕਿ ਨੇ ਇਹਨੇ ਰੇਟ ਤੁਹਾਨੂੰ ਕੋਈ ਦੇ ਨਹੀਂ 사ਤਾ ਜੋ ਆਪਾਂ ਤੁਹਾਨੂੰ ਦੇ ਰਹੇ ਸਿਰਫ 2200 ਤੇ ਪਿਆਰ ਪਿਆ ਵਿੱਚ ਸੋ ਜਿਨ੍ਹਾਂ ਨੇ ਲੈਣਾ ਦਾਜਪੁਰ ਦਾ ਕਪੜਾ ਤੁਸੀਂ ਦੇਣ ਲੈਣ ਲਈ ਲੈਣਾ ਤੁਸੀਂ ਆਪਣੇ ਲੈਣਾ ਆ ਜਾਓ ਤੁਸੀਂ ਚੁੱਪ ਕਰਕੇ ਫਾਇਦੇ ਬਹੁਤ ਸਾਰੇ ਹੈਗੇ ਆ ਇਦਾਂ ਦੇ ਹੈਵੀ ਹੈਵੀ ਸੂਟ ਤੁਹਾਨੂੰ ਕੋਡੀਆਂ ਦੇ ਭਾਅ ਦੇ ਰਹੇ ਆ ਦੁਪੱਟੇ ਵੀ ਨਾਲ ਸੋਨੇ ਦੇ ਰਹੇ ਆ ਚਾਹੇ ਤੁਸੀਂ ਆਪਣੇ ਲੈਣਾ ਚਾਹੇ ਦੇਣ ਲੈਣਾ ਜਿਹੜਾ ਤੁਸੀਂ ਲੱਖ ਰੁਪਏ ਦਾ ਕੱਪੜਾ ਬਾਜ਼ਾਰ 'ਚ ਇੱਥੇ 30 35 ਹਜ਼ਾਰ 'ਚ ਮਿਲ ਜਾਣਾ ਆ ਦੇਖੋ 2600 ਪਿਆਰ ਰੇਂਜ ਕਿੰਨੇ ਕਿੰਨੇ ਸੋਹਣੇ ਆਰਟੀਕਲ ਫਰੰਟ ਪੂਰਾ ਹੈਵੀ ਹੈਗਾ ਦੇਖੋ ਜੇ ਤੁਸੀਂ ਬਾਣਾ ਜਗਮਗ ਜਗ ਮੈਂ ਕਹਣਾ ਮੇਰਾ ਹੈ ਜਾਂ ਤਾਂ ਚਾਹ ਪਕੌੜੇ ਪਹਿਲਾਂ ਮੈੜੇ ਨਾਲ ਮੇਮਸਾ ਮੇਮਸਾ ਹੋਣਗੇ ਕਿਉਂਕਿ ਸੂਟੇ ਤੁਸੀਂ ਇੰਨੇ ਸੋਹਣੇ ਪਾਏ ਹੋਣੇ ਵੱਡੇ ਦੀਪੂ ਲੈ ਕੇ ਸਿਰਫ 2600 ਤੇ ਪਿਆਰ ਪੈ ਵਿੱਚ ਦੇਖੋ ਡਿਜ਼ਾਈਨ ਵੀ ਤੁਹਾਨੂੰ ਸਾਰੇ ਮਿਲ ਜਣੇ ਆ ਰੰਗ ਤੁਹਾਨੂੰ ਸਾਰੇ ਮਿਲ ਜਣੇ ਆ ਡਿਜ਼ਾਈਨਿੰਗ ਤੁਹਾਨੂੰ ਉਹ ਦੇਣੀ ਆ ਜਿਹੜੀ ਬਾਜ਼ਾਰ 'ਚ ਹਜੇ ਆਈ ਨਹੀਂ ਹੋ ਹਾਵੀ ਦੁਪੱਟੇ ਫੋਰ ਸਾਈਡ ਬਾਰਡਰ ਰੇਟ ਬਾਜ਼ਾਰ ਨਾਲੋਂ ਇੱਕ ਇੱਕ ਸੂਟ ਵਿੱਚ ਜਿਹੜੇ ਭਾਰੇ ਸੂਟ ਆ ਨਾ ਕਈਆਂ ਜਿਹਦਾ 5-5000 4-4000 3-3000 ਦਾ ਡਿਫਰੈਂਸ ਹੈਗਾ ਇੱਥੇ ਆ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਮਾਰੇ ਸੋਹਣੇ ਸੋਹਣੇ ਪੀਸ ਆ ਚੁੱਕੇ ਆ ਨਾਲ ਦੇਖੋ ਕੇਰੇ ਕਿੰਨੇ ਕਿੰਨੇ ਖੋਲੇ ਢੋਲੇ ਆ ਚੁੱਕੇ ਹੈਗੇ 28 30 30 ਇੰਝ ਕੇਰੇ ਸਾਨੂੰ ਮੈਨੇ ਹੈਗੇ ਆ ਇਹ ਚ ਆਰਟੀਕਲ ਹਰ ਤਰ੍ਹਾਂ ਦੇ ਹੈਗੇ ਕਲਰ ਲਾਈਟਵੇ ਕਲਰ ਡਾਰਕ ਵੀ ਹੈਗੇ ਪਸੰਦ ਤੁਹਾਡੀ ਹੈਗੀ ਆ ਸੋ ਆ ਵੀ ਤੁਸੀਂ ਚੈੱਕ ਕਰ ਲਓ ਮਤਲਬ ਹਰ ਚੀਜ਼ ਵੱਖੋ ਵੱਖਰੀ ਰੇਟ ਇਹਦਾ ਵੀ ਬਾਜ਼ਾਰ ਨਾਲੋਂ ਬਹੁਤ ਘੱਟ ਆ ਜੇ ਤੁਹਾਨੂੰ ਕੋਈ ਵਿਆਹ ਸ਼ਾਦੀ ਆ ਗਿਆ ਤੁਸੀਂ ਜਾਗੋ ਤੇ ਆਣਾ ਜਾਗੋ ਵਾਲੇ ਤੁਸੀਂ ਸੂਟ ਚਾਹੀਦੇ ਤੁਸੀਂ ਵੱਡਾ ਡੀਪੂਆ ਲੈ ਕੇ ਜਾ ਸਕਦੇ ਆ ਆ ਦੇਖੋ ਜਿਹੜਾ 33500 ਮਿਲਦਾ ਆਪਾਂ 2395 ਦੇਣਾ ਭਾਜੀ ਇਹ ਹੂੰ ਨਾਲੇ ਫੁਲਕਾਰੀ ਦਾ ਟੇਸਟ ਹੈਗਾ ਚਾਹੇ ਤੁਸੀਂ ਫੁਲਕਾਰੀ ਲੈਣੀ ਆ ਫੁਲਕਾਰੀ ਸੂਟ ਲੈਣਾ ਆ ਤੁਸੀਂ ਪਾ ਸਕਦੇ ਆ ਆ ਦੇਖੋ ਨਾਲ ਕਿ ਨਿਕਲਣਗੇ ਚੁੰਨੀ ਆ ਚੁੱਕੀਆਂ ਹੈਗੀ ਪੂਰੀ ਟੌਰ ਵਾਣੀ ਹੈਗੀ ਮੇਰੇ ਉਨੀ 42 ਕੁੜੀ ਟੌਰ ਨਹੀਂ ਹੁੰਦੀ ਜਿੰਨੀ ਤੁਹਾਡੀ ਟੌਰ ਹੋਣੀ ਹੈ ਸੂਟ ਪਾ ਕੇ ਇਹ ਜੀ ਠੀਕ ਹੈ ਇਹ ਚ ਕੱਲਾ ਤੁਹਾਨੂੰ ਵੱਖੋ ਵੱਖਰੇ ਮੈਣੇ ਹੈਗਾ ਪਸੰਦ ਤੁਹਾਡੀ ਹੈਗੀ ਆ ਤੇ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ। ਬਈ ਬਹੁਤ ਸੋਹਣਾ ਸੂਟ ਆ ਚੁੱਕਾ ਹੈ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਹੈਗਾ। ਬਾਕੀ ਤੁਹਾਡੇ ਜਲਦੀ ਜਲਦੀ ਆਉਣ ਦੀ ਕੋਸ਼ਿਸ਼ ਕਰੋਗੇ ਤੁਹਾਨੂੰ ਪਤਾ ਹੈ ਕਰਾਊਡ ਇੱਥੇ ਜਿਆਦਾ ਹੁੰਦਾ ਹੈਗਾ। ਫਿਰ ਤੁਸੀਂ ਕਹਿੰਦੇ ਸਾਨੂੰ ਕਿਸ ਨੇ ਅਟੈਂਡਿੰਗ ਕੀਤਾ ਹੈਗਾ? ਸਾਨੂੰ ਕਿਸੇ ਨੇ ਪੁੱਛਿਆ ਨਹੀਂ। ਤੁਹਾਨੂੰ ਪਤਾ ਇੱਥੇ ਕਰਾਊਡ ਸਵੇਰੇ 7:00 ਵਜੇ ਸ਼ੁਰੂ ਹੋ ਜਾਂਦਾ ਵਾ ਡੀਪੋ ਦੇ। ਦੇਖੋ ਸਾਡੇ ਕੋਲ ਸੂਟ ਤਾਂ ਵੈਸੇ 350 ਤੋਂ ਸ਼ੁਰੂ ਆ 500, 700, 800 ਜਿੰਨਾਂ ਦੀ ਵੈਰਾਈਟੀ ਪਰ ਅੱਜ ਦਾ ਨੂੰ ਅਸੀਂ ਹੈਵੀ ਵੈਰਾਈਟੀ ਦਿਖਾਤੀ ਆ। ਮਤਲਬ ਹੈਵੀ ਵ ਕੋਈ 8000 ਨਹੀਂ ਕੋਈ 9000 ਨਹੀਂ ਕੋਈ 8500 ਨਹੀਂ 3995 ਰੁਪਏ ਦੇ ਵਿੱਚ ਦੇਣਾ ਹੈਵੀ ਸੂਟ ਹੈਵੀ ਦੁਪੱਟਾ ਹੈਗਾ ਸੋ ਬਾਜੀ ਰੈਡੀमेड ਦੇ ਵਿੱਚ ਵੀ ਦਿਖਾਓ ਨਾ ਵੀ ਕਿੰਦਾਂ ਦੀਆਂ ਚੀਜ਼ਾਂ ਦੇ ਕਿੰਨਾ ਇੱਕ ਡਿਫਰੈਂਸ ਹੈਗਾ ਪ੍ਰਾਈਸ ਦਾ ਬਾਜੀ ਦੇਖੋ ਰੈਡੀमेड ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ ਸ਼ਰਾਹੇ ਸੂਟ ਕਿੰਨਾ ਸੋਹਣਾ ਵਰਕ ਆ ਚੁੱਕਾ ਪੂਰਾ ਹੈਵੀ ਦੇ ਵਿੱਚ ਗੋਟਾ ਪੱਤੀ ਦਾ ਕੰਮ ਕੀਤਾ ਨਾ ਦੇਖੋ ਸ਼ਰਾਹਰਾ ਵੀ ਹੈਵੀ ਆ ਚੁੱਕਾ ਹੈਗਾ ਇਹਦੇ ਫਰੰਟ ਦੇਖੋ ਸ਼ਰਟ ਦੇ ਨਾਲ ਦੇਖੋ ਵੈਕ ਦੇਖੋ ਕਿੰਨੀ ਸੋਹਣੀ ਆ ਚੁੱਕੀ ਹੈ ਬਾਜੀ ਆਪਾਂ ਜਿਹੜਾ ਸੀਤਾ ਸ਼ਰਾਹ ਦੇਣਾ ਹੈਗਾ ਮਾਰਕੀਟ ਮੈਂ ਤਾਂ 5-6000 ਦਾ ਆਪਾਂ ਤੁਹਾਨੂੰ ਦੇਣਾ ਸਿਰਫ 4500 ਰੁਪਏ ਵਿੱਚ ਬਾਜੀ ਇਹ ਆ ਵੀ ਤੁਸੀਂ ਚੈੱਕ ਕਰ ਲਓ 18 18000 7 7000 ਰੁਪਏ ਦੇ ਵਿੱਚ ਤੁਹਾਨੂੰ ਇਦਾਂ ਦੇ ਮਿਲ ਜਾਣੇ ਹੈਗੇ ਸ਼ਰਾਰੇ ਸੂਟ ਇਹਦੇ ਵਿੱਚ ਤੁਹਾਨੂੰ ਕਲਰ ਕੁਦਰ ਕਾਫੀ ਮਿਲ ਜਾਣੇ ਆ ਇਤਨੀ ਮੈਚਿੰਗ ਮਸਾਂ ਦੇ ਕਹਦੇ ਮੈਚਿੰਗ ਹੀ ਲੈ ਕੇ ਜਾ ਸਕਦੇ ਕੋਈ ਸ਼ਰਾਰੇ ਦੇ ਵਰਕ ਕੀਤਾ ਹੈਗਾ ਆ ਕਿੰਨਾ ਸੋਹਣਾ ਦੇਖੋ ਕੰਬੀਨੇਸ਼ਨ ਆ ਚੁੱਕਿਆ ਹੈਗਾ ਵਾਈਨ ਦੇ ਨਾਲ ਕਿੰਨੇ-ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਫਰੰਟ ਦੇਖੋ ਤੇ ਨਾਲ ਦੇਖੋ ਬੈਕ ਦੇਖੋ ਵੀ ਬਈ ਆਪਾਂ ਜਿਹੜਾ ਸੀਤਾ ਸਲਾ ਸਿਰਫ 2800 ਦਾ ਆਪਣਾ 1000 ਰੁਪਏ ਸਟਿਚਿੰਗ ਲੈ ਲੈਂਦੇ ਆ ਰੈਂਟੇ ਲਈ ਜਾਂਦੇ ਹੈਗੇ ਆ ਆਪਾਂ ਤੁਹਾਨੂੰ ਸੀਤਾ ਸਲਾ 2800 ਦੇਣਾ ਜੀ ਇਹ ਆਹ ਲਓ ਜੀ ਤੁਸੀਂ ਲੈਣੀ ਆ ਲੌਂਗ ਡਰੈਸਾਂ ਜਿਹਨੂੰ ਆਪਾਂ ਗਾਉਨ ਕਹਿੰਦੇ ਆ ਨਾ ਇਹਦੇ ਵਿੱਚ ਵੀ ਬਹੁਤ ਸੋਹਣੇ-ਸੋਹਣੇ ਡਿਜ਼ਾਈਨ ਬਹੁਤ ساری ਵੈਰਾਈਟੀ ਵੈਸੇ ਸਾਡੇ ਕੋਲ 1300 ਤੋਂ ਸ਼ਰਾਰਾ ਸੂਟ 1300 ਤੋਂ ਲਹਿੰਗਾ 1300 ਤੋਂ ਡਰੈਸ ਸ਼ੁਰੂ ਹੋ ਜਾਂਦੀ ਆ ਉਦੋਂ ਉੱਪਰਲੀ ਵੈਰਾਈਟੀ ਤੁਸੀਂ ਜਿੱਦਾਂ ਦੀ ਲੈਣੀ ਉਹ ਵੀ ਤੁ ਇੱਕ ਨੀਸਾ ਡਰੈਸ ਆ ਚੁੱਕੀ ਕਿੰਨੀ ਹੈਵੀ ਦੀ ਵਿੱਚ ਆ ਚੁੱਕੀ ਫਰੰਟ ਦੇਖੋ ਤੇ ਨਾ ਦੇਖੋ ਬੈਗ ਦੇਖੋ ਕਿੰਨਾ ਸੋਹਣਾ ਆ ਚੁੱਕਾ ਹੈਗਾ ਜਿਹੜਾ ਮਾਰਕੀਟ ਮਿਲਦਾ ਹੈਗਾ 10000 15000 20000 25000 ਦਾ ਆਪਾਂ ਤੁਹਾਨੂੰ ਦੇ ਰਹੇ ਹਾਂ ਸਿਰਫ 9500 9500 ਰੁਪਏ ਚ ਆਹ ਲਓ ਜੀ ਲਹਿੰਗਾ ਚੋਲੀ ਵੀ ਆ ਗਈ ਹੈ ਮਤਲਬ ਜਿੱਦਾਂ ਦੀ ਤੁਹਾਡੀ ਚੁਆਇਸ ਟੇਸ ਉਦਾਂ ਹੀ ਡਿਜ਼ਾਈਨ ਬਾਜ਼ਾਰ ਚ 15000 ਵੱਡਾ ਡੀਪਾ ਰੇਟ ਹੈਗਾ ਸਿਰਫ 4000 ਤਾਂ ਹੀ ਕਹਿੰਨੇ ਭਾਈ ਇੱਥੇ ਆ ਜਾਓ ਪੈਸੇ ਵੀ ਬਚਣੇ ਆ ਡਿਜ਼ਾਈਨ ਵੀ ਸੋਨੇ ਦੇਣੇ ਆ ਤੇ ਕਪੜਾ ਵੀ 100 ਸਾਰ ਆ ਹੈ ਨਾ ਟੌਪ ਟੌਪ ਦੀਆਂ ਚੀਜ਼ਾਂ 4 4 ਹਜ਼ਾਰ ਦੇਵਾਂਗੇ ਆ ਦੇਖੋ ਰਾਇਲ ਚੀਜ਼ਾਂ ਆ ਚੁੱਕੀਆਂ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਨੇ ਹੈਵੀ ਵਰਕ ਆ ਚੁੱਕਿਆ ਹੈਗੇ ਆ ਫਰੰਟ ਦੇਖੋ ਨਾਲ ਦੇਖੋ ਵੈਗ ਦੇਖੋ ਮਰ ਰਾਣੀਆਂ ਮਹਾਰਾਣੀਆਂ ਤੁਹਾਨੂੰ ਆਪਾਂ ਡਰਸਾ ਦੇਣੀ ਹੈਗੀ ਆ ਜਿਹੜਾ 25 25 ਹਜ਼ਾਰ ਮੰਗਦੇ ਆ 30 30 ਹਜ਼ਾਰ ਆਪਾਂ ਤੁਹਾਨੂੰ ਦੇਣੀ ਸਿਰ 12000 ਤੇ 500 ਰੁਪਏ ਵਿੱਚ ਨਾਲ ਦੇਖੋ ਬਾਜੂ ਕਿੰਨੇ ਕਿੰਨੇ ਟੋਰੀ ਲੱਗੇ ਹੈਗੇ ਆ ਸਿਰ 12000 ਤੇ 500 ਵਿੱਚ ਆ ਵੀ ਦੇਖੋ ਜੀ ਉਦੋਂ ਉੱਪਰਲੀ ਰੇਂਜ ਦੇਖ ਚੰਡੀਗੜ੍ਹ ਮੁਹਾਲੀ ਤੁਸੀਂ ਜਾਣਿਓ ਇਹ ਚੀਜ਼ਾਂ 35 35000 40 40000 ਰੁਪਏ ਦੇ ਵਿੱਚ ਪਰ ਜਦੋਂ ਤੁਸੀਂ ਇੱਥੇ ਆਉਨੇ ਹੋ ਤਾ ਇੱਥੇ ਦਾ ਬਸ ਫਾਇਦਾ ਹੀ ਫਾਇਦਾ ਹੈ ਨਾ ਫਰੰਟ ਬੈਕ ਦੋਨੇ ਹੈਵੀ ਚੀਜ਼ਾਂ ਡਿਜ਼ਾਈਨਰ ਪੀਸ ਹੈਗੇ ਆ ਆ ਦੇਖੋ ਕਿੰਨੇ ਕਿੰਨੇ ਸੋਹਣੇ ਆ ਕੇ ਲਹਿੰਗੇ ਪਰ ਹੈ ਨਹੀਂ ਬਹੁਤ ਮਹਿੰਗੇ ਦੇਖੋ ਕਿੰਨਾ ਸੋਹਣਾ ਫਰੰਟ ਆ ਚੁੱਕਾ ਹੈਗਾ ਆ ਤੇ ਨਾਲ ਕੋਈ ਵੈਕ ਕਿੰਨੀ ਹੈਵੀ ਆ ਚੁੱਕੀ ਹੈਗੀ ਆ ਨਾ ਦੇਖੋ ਭਾਈ ਤੁਹਾਡੇ ਟਾਪ ਲਗਾਓ ਤੁਹਾਡੇ ਹੱਥੇ ਆ ਆ ਦੇਖੋ ਬਹੁਤ ਸੋਹਣਾ ਡਿਜ਼ਾਈਨਰ ਪੀਸ ਹੈਗਾ ਇਦਾਂ ਦੇ ਤੁਸੀਂ ਜਦੋਂ ਇੱਥੇ ਆਉਣਾ ਹੋਰ ਬਹੁਤ ਸਾਰੇ ਡਿਜ਼ਾਈਨ ਬਹੁਤ ਸਾਰੀਆਂ ਵੈਰਾਈਟੀਆਂ ਮਿਲ ਜਾਣੀਆਂ ਸੋ ਲਓ ਜੀ ਆ ਵੀ ਤੁਸੀਂ ਇੱਕ ਰੰਗ ਚੈੱਕ ਕਰ ਲਓ ਨਾ ਲਹਿੰਗੇ ਦੇ ਨਾਲ ਤੁਸੀਂ ਲਹਿੰਗਾ ਚੋਲੜੀ ਤੇ ਦੇਖ ਲਈ ਲਹਿੰਗੇ ਦੇ ਨਾਲ ਆ ਸ਼ 10000 ਰੁਪਏ ਆ ਦੇਖੋ ਪਾਜੀ ਮਾਰੇ ਕਿੰਨੀ ਸੋਹਣੀ ਜਨਤ ਹੈ ਜਨਤ ਦੇਖੋ ਡਰੈਸ ਕਿੰਨੀ ਪਿਆਰੀ ਹੈਗੀ ਹੈ ਕਿੰਨਾ ਥੋੜਾ ਵਰਕ ਕੀਤਾ ਗਿਆ ਹੈ ਤੇ ਕਿ ਪੂਰਾ ਹੈਵੀ ਦੇ ਵਿੱਚ ਹੈਗਾ ਤੇ ਨਾਲ ਦੇਖੋ ਵੈਗ ਵੀ ਕਿੰਨੀ ਹੈਵੀ ਆ ਚੁੱਕੀ ਹੈਗੀ ਆ ਆਪਾਂ ਤੁਹਾਨੂੰ ਦੇਣਾ ਹੈਗਾ ਇਹ ਸਿਰਫ ਰੈਂਟ ਦੇ ਦੇਣਾ ਆਪਣਾ 16500 ਦੇ ਲੈ ਕੇ ਜਾ ਸਕਦੇ ਆ ਨਾਲ ਦੇਖੋ ਵਾਜੂ ਕਿੰਨੀ ਕਿੰਨੀ ਸੋਹਣੀ ਲੱਗੀਆਂ ਹੈਗੀਆਂ ਆ ਆ ਫਰੰਟ ਚੈੱਕ ਕਰ ਲਓ ਤੁਸੀਂ ਆ ਤੁਸੀਂ ਕਰ ਲਓ ਬੈਕ ਚੈੱਕ ਤੇ ਹੁਣ ਇਹਦਾ ਪ੍ਰਾਈਸ ਤੁਸੀਂ ਚੈੱਕ ਕਰ ਲਓ 550 ਰੁਪਇਆ ਨਹੀਂ ਲੈਣਾ ਹੈ ਅਸੀਂ ਤੁਹਾਨੂੰ ਦਵਾਂਗੇ ਸਿਰਫ 2500 ਚ 2500 ਦੇ ਵਿੱਚ ਇਦਾਂ ਦੇ ਡਿਜ਼ਾਈਨਰਾਂ ਦੇਖੋ ਸ਼ਰਾਰੇ ਦੇ ਵੀ ਕਿੰਨਾ ਹੈਵੀ ਕੰਮ ਹੋਇਆ ਆ ਤੁਸੀਂ 2500 ਦੇ ਅਸੀਂ 1300 ਦੇਣਾ ਦੇਖੋ ਤਾਂ ਕਿੰਨਾ ਥੋੜਾ ਆ ਚੁੱਕਾ ਹੈਗਾ ਸ਼ਰਾਰਾ ਸੂਟ ਦੇਖੋ ਕਿੰਨੇ ਕਿੰਨੇ ਹੈਵੀ ਵਰਕ ਇੱਥੇ ਹੈਗੇ ਆ ਇਹ 1300 ਦੇਣਾ 1300 ਚ ਭਾਜੀ ਜਦੋਂ ਤੁਸੀਂ ਬਾਜ਼ਾਰ ਚ ਜਾਂਦੇ ਆ 2-2000 ਰੁਪਇਆ ਦੀ ਸਟਿਚਿੰਗ ਹੈਗੀ ਆ 25-2500 ਰੈਂਟ ਹੈਗਾ ਪਰ ਤੁਸੀਂ ਸਾਡੇ ਕੋਲ ਆਓ ਸਿਰਫ 1300 ਦੇ ਵਿੱਚ ਸ਼ਰਾਰਾ ਸੂਟ ਰੈਡੀमेड ਸਿਚ ਕੀਤਾ ਲੈ ਕੇ ਸੋ ਤੁਸੀਂ ਹੁਣ ਛੇਤੀ ਇੱਥੇ ਪਹੁੰਚ ਜਾਓ ਜੇ ਤੁਸੀਂ ਆਨਲਾਈਨ ਸ਼ੋਪਿੰਗ ਕਰਨੀ ਆ ਜੀ ਸਾਡੇ ਪੇਜ ਫੇਸਬੁੱਕ YouTube Instagram ਨੂੰ ਫੋਲੋ ਕਰੋ ਸਬਸਕ੍ਰਾਈਬ ਕਰ ਲਓ ਜਿੱਥੇ ਤੁਹਾਨੂੰ ਰੋਜ਼ ਨਵੀਂ ਵੈਰਾਈਟੀ ਮਿਲਣੀ ਆ ਤੁਸੀਂ ਕੋਈ ਇਨਫੋਰਮੇਸ਼ਨ ਲੈਣੀ ਆ ਸਾਡਾ ਨੰਬਰ ਸਕਰੀਨ ਤੇ ਹੈ ਤੁਸੀਂ ਇੱਥੇ ਫੋਨ ਕਰ ਸਕਦੇ ਆ ਕੈਰਮਨ ਓਮ ਸੰਧੀ ਨਾਲ ਹਰਦੀਪ ਸਿੰਘ ਅਗਰਸਾਨ ਟੀਵੀ ਬੰਗਾ